ਦਲਜੀਤ ਸਿੰਘ ਜੀ, ਅਮਰੀਕਾ ਦੇ ਨਵੇਂ ਪ੍ਰੈਜ਼ੀਡੈਂਟ ਬਣੇ ਡੋਨਾਲਡ ਟਰੰਪ ਨੇ ਅੜਤਾਲੀ ਘੰਟਿਆਂ ਦੇ ਵਿਚਕਾਰ ਹੀ ਸੌ ਤੋਂ ਵੱਧ ਫਾਈਲਾਂ ਤੇ ਸਾਈਨ ਕਰ ਦਿੱਤੇ ਸੀਗੇ, ਜਿਸ ਦੇ ਨਾਲ ਕਹਿ ਲਓ ਕਿ ਪੂਰੀ ਦੁਨੀਆ ਦੀ ਜੀਓਪੋਲਿਟਿਕਸ ਦੇ ਉੱਤੇ ਕਾਫੀ ਵੱਡਾ ਅਸਰ ਪਿਆ ਹੈ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਕਾਨੂੰਨ ਨੇ ਨੈਟੋ ਨੂੰ ਲੈ ਕੇ, ਹੋਰ ਕਈ ਦੇਸ਼ਾਂ ਨੂੰ ਲੈ ਕੇ, ਹੋਰ ਕਈ ਡਿਪਲੋਮੈਸੀ ਜੋ ਦੇਸ਼ਾਂ ਦੀਆਂ ਉਹਨਾਂ ਨੂੰ ਲੈ ਕੇ। ਇਸ ਦੇ ਨਾਲ ਹੀ ਸਭ ਤੋਂ ਵੱਡੀ ਜੋ ਚਿੰਤਾ ਦਾ ਵਿਸ਼ਾ ਪੰਜਾਬੀਆਂ ਤੇ ਭਾਰਤੀਆਂ ਲਈ ਬਣ ਗਿਆ, ਉਹ ਇਹ ਵੀ ਹੈ ਕਿ ਇਮੀਗ੍ਰੇਸ਼ਨ ਦੀ ਪਾਲਿਸੀਆਂ ਉਹਨਾਂ ਨੇ ਕਾਫੀ ਸਖਤ ਕਰ ਦਿੱਤੀਆਂ ਨੇ, ਜਿਸ ਨੂੰ ਲੈ ਕੇ ਕਹਿ ਲਓ ਕਿ ਬੱਚਾ ਜਦੋਂ ਉੱਥੇ ਜੰਮਦਾ ਸੀਗਾ ਤੇ ਉਸ ਨੂੰ ਨਾਗਰਿਕਤਾ ਮਿਲ ਜਾਂਦੀ ਸੀ। ਹੁਣ ਉਸ ਦੇ ਉੱਤੇ ਵੀ ਉਹਨਾਂ ਨੇ ਕਾਫੀ ਕਹਿ ਲਓ ਕਿ ਰਿਸਟ੍ਰਿਕਸ਼ਨ ਦਿੱਤੀ ਹੈ, ਕਈ ਰੂਲ ਚੇਂਜ ਕਰ ਦਿੱਤੇ ਨੇ। ਕਿਵੇਂ ਦੇਖਦੇ ਹੋ ਡੋਨਾਲਡ ਟਰੰਪ ਦੀਆਂ ਇਹਨਾਂ ਸਖਤ ਕਾਰਵਾਈਆਂ ਤੁਸੀਂ?
ਜੀ ਬਿਲਕੁਲ ਬਿਲਕੁਲ ਅਹੁਦਾ ਸਾਂਭਣ ਤੋਂ ਤਕਰੀਬਨ ਦੂਸਰੇ ਦਿਨ ਡੋਨਲਡ ਟਰੰਪ ਹੋਰਾਂ ਨੇ ਬੜੇ ਸਖਤ ਫੈਸਲੇ ਲਏ। ਬਹੁਤ ਸਾਰੇ ਐਗਜ਼ੈਕਟਿਵ ਆਰਡਰ ਜਿਹੜੇ ਨੇ ਉਹਨਾਂ ਵੱਲੋਂ ਪਾਸ ਕੀਤੇ ਗਏ, ਜਿਹਦੇ ਵਿੱਚ ਮੈਕਸੀਕੋ ਵਾਲਾ ਜਿਹੜਾ ਬਾਰਡਰ ਹੈਗਾ, ਜਿਹੜੀ ਕੰਧ ਟੱਪ ਕੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਐਂਟਰ ਹੋ ਜਾਂਦੇ ਸੀ ਅਮਰੀਕਾ ਦੇ ਵਿੱਚ। ਸੋ ਉਸ ਬਾਰਡਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਸੀਂ ਐਮਰਜੈਂਸੀ ਐਲਾਨਣ ਜਾ ਰਹੇ ਹਾਂ। ਇਹ ਵੀ ਇੱਕ ਆਰਡਰ ਜਿਹੜਾ ਉਹਨਾਂ ਵੱਲੋਂ ਪਾਸ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਦੂਸਰੀ ਵੱਡੀ ਖਬਰ ਜਿਹੜੀ ਚੱਲ ਰਹੀ ਹੈ ਕਿ ਕਾਨੂੰਨ ਅਮਰੀਕਾ ਦਾ ਕਹਿੰਦਾ ਹੈ ਵੀ ਜਿਹੜਾ ਜੰਮਦਾ, ਹਰ ਇੱਕ ਜੰਮਦਾ ਬੱਚਾ ਅਮਰੀਕਾ ਦੇ ਵਿੱਚ, ਉਹ ਉੱਥੋਂ ਦੀ ਨਾਗਰਿਕਤਾ ਦਾ ਅਧਿਕਾਰ ਰੱਖਦਾ ਹੈ ਤੇ ਮਤਲਬ ਕਿ ਹਰ ਕੋਈ ਜੰਮਣ ਵਾਲਾ ਉੱਥੇ ਬੱਚਾ ਜਿਹੜਾ ਉਹ ਅਮਰੀਕਨ ਹੋ ਜਾਂਦਾ ਸੀ। ਪਰ ਡੋਨਲਡ ਟਰੰਪ ਹੋਰਾਂ ਨੇ ਇਹਦੇ ਵਿੱਚ ਤਬਦੀਲੀ ਲਿਆਉਣ ਦੀ ਗੱਲ ਕੀਤੀ ਕਿ ਹੁਣ ਇਸ ਤਰ੍ਹਾਂ ਨਹੀਂ ਹੋਏਗਾ। ਜੇਕਰ ਬੱਚੇ ਦੇ ਮਾਂ-ਬਾਪ ਦੇ ਕੋਲ ਜੇਕਰ ਬੱਚੇ ਦੇ ਮਾਂ ਮਾਂ-ਬਾਪ ਦੇ ਕੋਲ ਗ੍ਰੀਨ ਕਾਰਡ ਜਾਂ ਉੱਥੋਂ ਦੀ ਨੈਸ਼ਨੈਲਿਟੀ ਹੋਏਗੀ, ਫਿਰ ਹੀ ਬੱਚਾ ਜਿਹੜਾ ਅਮਰੀਕਨ ਹੋਏਗਾ, ਅਦਰਵਾਈਜ਼ ਆਪਣੇ ਮਾਪਿਓ ਦੇ ਵਾਂਗ ਉਹਨੂੰ ਵੀ ਇਲੀਗਲ ਹੀ ਮੰਨਿਆ ਜਾਵੇਗਾ। ਸੋ ਇਹ ਜਦੋਂ ਗੱਲਬਾਤ ਆਉਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਜਿਹੜੀ ਹੈ ਖਾਸ ਤੌਰ ਦੇ ਉੱਤੇ ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਬਾਹਰਲੇ ਦੇਸ਼ਾਂ ਤੋਂ ਗਏ ਹੋਏ ਆ, ਜਿਨ੍ਹਾਂ ਦੇ ਕੋਲ ਹਜੇ ਕੋਈ ਸਟੇਟਸ ਨਹੀਂ ਹੈ, ਉਹ ਇਲੀਗਲ ਰਹਿ ਰਹੇ ਨੇ, ਉਹਦੇ ਵਿੱਚ ਭਾਰਤੀ ਬੜੇ ਵੱਡੇ ਤਾਦਾਦ ਦੇ ਉੱਤੇ ਨੇ, ਫਿਰ ਹੋਰ ਲੋਕ ਜਿਹੜੇ ਹੈਗੇ ਆ ਉਹ ਹੈ। ਸੋ ਸਾਰਿਆਂ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ। ਫਿਰ ਹਿਊਮਨ ਰਾਈਟਸ ਗਰੁੱਪ ਵੀ ਜਿਹੜੇ ਨੇ ਉਹ ਵੀ ਅੱਗੇ ਆ ਗਏ। ਬਹੁਤ ਸਾਰੀਆਂ ਸਟੇਟਾਂ, ਅਠਾਰਾਂ ਸਟੇਟਾਂ ਨੇ ਡੋਨਲਡ ਟਰੰਪ ਦੇ ਕੁਝ ਮਤੇ ਜਿਹੜੇ ਉਹਨਾਂ ਵੱਲੋਂ ਪਾਏ ਗਏ, ਜਿਹੜੇ ਆਰਡਰ ਲਿਆਂਦੇ ਗਏ, ਉਹਦੇ ਖਿਲਾਫ ਜਿਹੜਾ ਹੈ ਐਕਸ਼ਨ ਲੈਣ ਦੀ ਤਿਆਰੀ ਵੀ ਕੱਸ ਲਈ ਹੈ। ਤੇ ਹੁਣ ਕੀ ਹੋਇਆ ਭਈ ਉਸ ਤੋਂ ਬਾਅਦ ਜਦੋਂ ਇਹ ਆਰਡਰ ਆਉਂਦਾ, ਜਦੋਂ ਇਹ ਖਬਰ ਜਿਹੜੀ ਫੈਲਦੀ ਹੈ ਕਿ ਡੋਨਲਡ ਟਰੰਪ ਹੋਰੀ ਹੁਣ ਆਹ ਕੁਝ ਕਰਨ ਜਾ ਰਹੇ ਨੇ ਕਿ ਹਰ ਜੰਮਦਾ ਬੱਚਾ ਉੱਥੇ ਅਮਰੀਕਨ ਜਿਹੜਾ ਹੈ ਉਹ ਨਹੀਂ ਹੋਏਗਾ, ਤੇ ਫਿਰ ਖਬਰਾਂ ਜਿਹੜੀਆਂ ਨੇ ਬੜੀਆਂ ਦੁਖਦਾਈ ਤੇ ਇੱਕ ਹੈਰਾਨ ਕਰਦੇ ਕਰ ਦੇਣ ਵਾਲੀਆਂ ਵੀ ਸਾਹਮਣੇ ਆਈਆਂ। ਕੁਝ ਇੰਡੀਅਨ ਮੀਡੀਆ ਦੀਆਂ ਆਪਣੀਆਂ ਖਬਰਾਂ ਨੇ, ਉਹਦੇ ਵਿੱਚ ਇਹ ਕਿਹਾ ਗਿਆ ਕਿ ਇਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਭਈ ਇਹ ਜੀ ਕਾਨੂੰਨ 'ਚ ਅਸੀਂ ਤਬਦੀਲੀ ਲਿਆਉਣ ਜਾ ਰਹੇ ਹਾਂ, ਸੰਵਿਧਾਨ ਦੇ ਵਿੱਚ ਤਬਦੀਲੀ ਲਿਆਉਣ ਜਾ ਰਹੇ ਹਾਂ ਕਿ ਹਰ ਜੰਮਦਾ ਬੱਚਾ ਇੱਥੇ ਅਮਰੀਕਨ ਨਹੀਂ ਹੋਏਗਾ, ਤੇ ਕਹਿੰਦੇ ਆ ਇੰਡੀਅਨ ਮੀਡੀਆ ਦੀਆਂ ਆਪਣੀਆਂ ਰਿਪੋਰਟਾਂ ਨੇ ਕਿ ਉਸ ਤੋਂ ਬਾਅਦ ਬਹੁਤ ਸਾਰੀਆਂ ਭਾਰਤੀ ਔਰਤਾਂ ਨੇ ਉੱਥੇ ਸੀ ਸੈਕਸ਼ਨ ਕਰਵਾਉਣ ਦੇ ਲਈ ਅਪਾਇੰਟਮੈਂਟਾਂ ਲੈ ਲਈਆਂ। ਯਾਨੀ ਕਿ ਜਿਹੜੀਆਂ ਬੀਬੀਆਂ, ਜਿਹੜੀਆਂ ਭਾਰਤੀ ਬੀਬੀਆਂ ਪ੍ਰੈਗਨੈਂਟ ਨੇ ਅਮਰੀਕਾ ਦੇ ਵਿੱਚ, ਜਿਨ੍ਹਾਂ ਦਾ ਆਉਂਦੇ ਕੁਝ ਮਹੀਨਿਆਂ ਦੇ ਵਿੱਚ, ਇੱਕ ਦੋ ਮਹੀਨਿਆਂ ਤੱਕ ਜਿਨ੍ਹਾਂ ਦੇ ਬੱਚੇ ਹੋਣ ਜਾ ਰਹੇ ਆ, ਸੋ ਉਹਨਾਂ ਨੇ ਕੀ ਕੀਤਾ ਵੀ ਇੱਕ ਜਿਹੜਾ ਮੈਚੁਰ ਜਿਹੜਾ ਹੁੰਦਾ ਨੌਂ ਮੰਥ ਇੱਕ ਇੱਕ ਪੀਰੀਅਡ ਹੁੰਦਾ ਬੇਬੀ ਦਾ, ਜਿਸ ਤੋਂ ਬਾਅਦ ਬੇਬੀ ਜਿਹੜਾ ਉਹ ਇਸ ਦੁਨੀਆ ਦੇ ਉੱਤੇ ਆਉਂਦਾ। ਸੋ ਸੀ ਸੈਕਸ਼ਨ ਕਰਵਾਉਣਾ ਯਾਨੀ ਕਿ ਆਪਰੇਸ਼ਨ ਦੇ ਨਾਲ ਬੱਚੇ ਦਾ ਬਰਥ ਜਿਹੜਾ ਹੈਗਾ ਨੌ ਮਹੀਨਿਆਂ ਤੋਂ ਪਹਿਲਾਂ ਹੀ ਕਰਵਾ ਦੇਣਾ। ਸੋ ਕਹਿੰਦੇ ਵੀ ਇਹ ਖਬਰਾਂ ਵੀ ਸਾਹਮਣੇ ਆਉਣ ਲੱਗ ਪਈਆਂ ਕਿ ਬਹੁਤ ਸਾਰੇ ਲੋਕ ਕਹਿਣ ਲੱਗ ਪਏ, ਬਹੁਤ ਸਾਰੇ ਭਾਰਤੀ ਜੋੜੇ ਇਹ ਗੱਲ ਮੰਨਣ ਲੱਗ ਪਏ ਵੀ ਜੇ ਇਹ ਕਾਨੂੰਨ ਪਾਸ ਹੋ ਗਿਆ ਤਾਂ ਉਹ ਇੱਕ ਡੇਟ ਤੋਂ ਹੋਏਗਾ ਨਾ, ਮਤਲਬ ਕਿ ਆਉਂਦੇ ਮਹੀਨੇ ਦੇ ਵਿੱਚ ਕਿਸੇ ਡੇਟ ਤੋਂ ਕਰਨਗੇ, ਸੋ ਆਪਾਂ ਕਿਉਂ ਨਾ ਆਪਣਾ ਬੱਚਾ ਜਿਹੜਾ ਪਹਿਲਾਂ ਹੀ ਇਸ ਦੁਨੀਆ ਦੇ ਵਿੱਚ ਲੈ ਆਈਏ, ਸੋ ਉਹ ਉਸ ਕਾਨੂੰਨ ਦੇ ਅੰਡਰ ਨਹੀਂ ਆਏਗਾ। ਇਹ ਖਬਰਾਂ ਜਿਹੜੀਆਂ ਛਪੀਆਂ, ਸੋ ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਸਾਡਾ ਅਕਲ ਦਾ ਦਿਵਾਲੀਆਪਨ ਜਾਂ ਕਹਿ ਲਈਏ ਵੀ ਅਸੀਂ ਅੰਦਰੋਂ ਕਿੰਨੇ ਖੋਖਲੇ ਹੋ ਗਏ ਆ, ਦਮਗੱਜੇ ਮਾਰਨੇ ਵੱਡੇ ਵੱਡੇ ਵੀ ਸਾਨੂੰ ਭਾਰਤੀ ਹੋਣ ਤੇ ਮਾਣ ਹੈ, ਇੰਡੀਅਨ ਹੋਣ ਦੇ ਉੱਤੇ ਮਾਣ ਹੈ, ਪਰ ਜਦੋਂ ਇਸ ਤਰ੍ਹਾਂ ਦੀ ਗੱਲ ਆਈ ਤਾਂ ਆਪਣੇ ਬੱਚੇ ਦੀ ਜਾਨ ਨੂੰ ਵੀ ਖਤਰਾ ਪਾ ਦਿੱਤਾ, ਆਪਣੀ ਜਾਨ ਨੂੰ ਵੀ ਖਤਰਾ ਪਾ ਦਿੱਤਾ। ਸੋ ਹੁਣ ਜਿਹੜਾ ਪ੍ਰੀ ਮੈਚੁਰ ਬੱਚਾ ਹੋਏਗਾ, ਸੋ ਉਹ ਉਹ ਇਸ ਦੁਨੀਆ ਦੇ ਉੱਤੇ ਕਿਵੇਂ ਸਰਵਾਈਵ ਕਰ ਸਕਦਾ? ਬਹੁਤ ਘੱਟ ਬੱਚੇ ਹੁੰਦੇ ਆ ਜਿਹੜੇ ਸਰਵਾਈਵ ਕਰਦੇ ਨੇ, ਜਿਹੜੇ ਪਹਿਲਾਂ ਹੋ ਜਾਂਦੇ ਬਰਥ। ਸੋ ਇਹ ਬੜੀ ਇੱਕ ਦੁਖਦਾਈ ਤੇ ਇੱਕ ਸ਼ਰਮਨਾਕ ਖਬਰ ਜਿਹੜੀ ਸਾਹਮਣੇ ਆਈ ਹੈ। ਸੋ ਹੁਣ ਅਗਲੀ ਗੱਲ, ਅਗਲੀ ਅਪਡੇਟ ਵੀ ਇਹਦੇ ਵਿੱਚ ਆ ਗਈ ਹੈ ਜੋ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਈਏ ਵੀ ਇਸ ਕਾਨੂੰਨ ਦੇ ਉੱਤੇ ਫਿਲਹਾਲ ਰੋਕ ਲਾ ਦਿੱਤੀ ਗਈ ਹੈ। ਮਤਲਬ ਕਿ ਅਦਾਲਤ ਦੇ ਵਿੱਚ ਇਹ ਇਸ ਫੈਸਲੇ ਨੂੰ, ਡੋਨਲਡ ਟਰੰਪ ਦੇ ਫੈਸਲੇ ਦੇ ਉੱਤੇ ਰੋਕ ਲਾ ਦਿੱਤੀ ਹੈ। ਜੱਜ ਨੇ ਕਿਹਾ, ਜਿਹੜਾ ਜੱਜ ਸੀ ਨਾ ਜਿਹਨੇ ਰੋਕ ਲਾਈ ਆ, ਉਹਨੇ ਕਿਹਾ ਵੀ ਮੈਂ ਆਪਣੇ ਕੈਰੀਅਰ ਦੇ ਵਿੱਚ ਜਿੰਨੀ ਦੇਰ ਦਾ ਮੈਂ ਜੱਜ ਬਣਿਆ ਹੋਇਆ, ਇਸ ਤਰ੍ਹਾਂ ਦਾ ਮੈਂ ਇੱਕ ਸ਼ਰਮਨਾਕ ਫੈਸਲਾ ਕਿਸੇ ਵੀ ਸਰਕਾਰ ਵੱਲੋਂ ਨਹੀਂ ਦੇਖਿਆ ਤੇ ਅਸੀਂ ਇਹਦੇ ਉੱਤੇ ਰੋਕ ਲਾਉਂਦੇ ਆ। ਹੁਣ ਇਹ ਜਿਹੜੀ ਗੱਲਬਾਤ ਹੈਗੀ ਹੈ, ਇਹ ਕਾਨੂੰਨ ਹੈਗਾ, ਇਹਦੇ ਬਾਰੇ ਚਰਚਾ ਜਿਹੜੀ ਹੈ, ਉਹ ਕੇਸ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਆਫ ਅਮਰੀਕਾ ਦੇ ਵਿੱਚ ਜਾਏਗਾ। ਫਿਰ ਉੱਥੇ ਅਸਲ ਫੈਸਲਾ ਹੋਣਾ ਵੀ ਹਾਂ, ਯੈਸ ਔਰ ਨੋ, ਤੇ ਜ਼ਿਆਦਾ ਚਾਂਸਸ ਇਹਦੇ ਵਿੱਚ ਹੈਗੇ ਆ ਵੀ ਇਹ ਕਾਨੂੰਨ ਨਹੀਂ ਬਦਲਿਆ ਜਾਵੇਗਾ, ਇਹ ਕਿਉਂਕਿ ਬਹੁਤ ਸਾਰੇ ਲੋਕ ਖੜੇ ਹੋ ਗਏ ਆ ਇਸ ਕਾਨੂੰਨ ਦੇ ਖਿਲਾਫ। ਉਹ ਕਹਿੰਦੇ ਜੀ ਇਹ ਤਾਂ ਹਿਊਮਨ ਰਾਈਟਸ ਦੇ ਵੀ ਖਿਲਾਫ ਹੈਗਾ, ਇਹ ਤੇ ਕਹਿੰਦੇ ਜੀ ਸਤਾਰਵੀਂ ਕੇ ਅਠਾਰਵੀਂ ਸਦੀ ਤੋਂ ਸਾਡਾ ਇਹ ਕਾਨੂੰਨ ਹੈ, ਸੰਵਿਧਾਨ ਦਾ ਕਾਨੂੰਨ ਹੈਗਾ ਕਿ ਹਰ ਜੰਮਦਾ ਬੱਚਾ ਇੱਥੇ ਅਮਰੀਕਨ ਹੋਏਗਾ, ਤੇ ਤੁਸੀਂ ਇੱਕ ਡੋਨਲਡ ਟਰੰਪ ਹੋਰੀ ਆ ਕੇ ਕਿਵੇਂ ਇਹਨੂੰ ਚੇਂਜ ਕਰ ਸਕਦੇ ਆ। ਸੋ ਬਹੁਤ ਸਾਰੇ ਅਮਰੀਕਨ, ਬਹੁਤ ਸਾਰੇ ਅਫੀਸ਼ੀਅਲਸ, ਬੜੀਆਂ ਸੰਸਥਾਵਾਂ ਜਿਹੜੀਆਂ ਨੇ ਇਸ ਕਾਨੂੰਨ ਦੇ ਖਿਲਾਫ ਇਕੱਠੀਆਂ ਹੋ ਗਈਆਂ। ਸੋ ਮੈਨੂੰ ਨਹੀਂ ਲੱਗਦਾ ਹੁਣ ਇਹ ਕਾਨੂੰਨ ਜਿਹੜਾ ਹੈਗਾ ਉਹ ਪਾਸ ਹੋਵੇਗਾ। ਸੋ ਪਰ ਇਮੀਗ੍ਰੈਂਟਸ ਜਿਹੜੇ ਉੱਥੇ ਰਹਿ ਰਹੇ ਆ ਜਾਂ ਫਿਰ ਉਹ ਲੋਕ ਜਿਹੜੇ ਸੀ ਸੈਕਸ਼ਨ ਕਰਵਾਉਣ ਤੁਰ ਪਏ, ਪਹਿਲਾਂ ਹੀ ਬੱਚੇ ਨੂੰ ਜਿਹੜਾ ਹੈਗਾ ਆਪਰੇਸ਼ਨ ਰਾਹੀਂ ਜਿਹੜਾ ਹੈਗਾ ਉਹ ਦੁਨੀਆ ਤੇ ਲਿਆਉਣ ਦੀਆਂ ਉਹਨਾਂ ਨੇ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਸੋ ਸ਼ਰਮਨਾਕ ਉਹਨਾਂ ਦੇ ਲਈ ਬਹੁਤ ਵੱਡੀ ਗੱਲ ਜਿਹੜੀ ਹੈਗੀ ਆ, ਇੱਕ ਸ਼ਰਮ ਵਾਲੀ ਗੱਲ ਹੈਗੀ ਆ ਜੀ।
ਦਲਜੀਤ ਸਿੰਘ ਜੀ, ਗੱਲ ਕਰੀਏ ਜੋ ਸੀ ਸੈਕਸ਼ਨ ਕਰਾ ਰਹੇ ਨੇ, ਇਹ ਸਾਰੇ ਇੱਕ ਪਾਸੇ ਹੋ ਗਿਆ, ਪਰ ਜੋ ਲੋਕ ਕਹਿ ਲਓ ਕਿ ਅੱਧਾ ਅੱਧਾ ਕਰੋੜ ਰੁਪਇਆ ਲਾ ਕੇ, ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਜੋ ਦੋ ਨੰਬਰ ਦੇ ਵਿੱਚ ਗਏ ਨੇ, ਉਹਨਾਂ ਦਾ ਕੀ ਬਣੇਗਾ ਹੁਣ?
ਦੇਖੋ, ਨਾ ਤਾਂ ਡੋਨਲਡ ਟਰੰਪ ਨੇ ਉਹਨਾਂ ਨੂੰ ਕਿਹਾ ਸੀ ਕਿ ਪੰਜਾਹ ਲੱਖ ਰੁਪਈਆ ਲਾ ਕੇ ਤੁਸੀਂ ਆਓ, ਤੇ ਨਾ ਹੀ ਜੋ ਬਾਈਡਨ ਜਿਹੜੇ ਪਿਛਲੇ ਰਾਸ਼ਟਰਪਤੀ ਸੀ ਉਹਨਾਂ ਨੇ ਕਿਹਾ ਵੀ ਤੁਸੀਂ ਪੰਜਾਹ ਲੱਖ ਜਾਂ ਇੱਕ ਕਰੋੜ ਖਰਚ ਕੇ ਆਓ। ਇਹ ਸਾਡੇ ਲੋਕਾਂ ਦੇ ਵਿੱਚ ਆਪਣੀ ਉਹਨਾਂ ਦੀ ਚਾਹਨਾ ਸੀ ਕਿ ਅਸੀਂ ਅਮਰੀਕਾ ਦੀ ਧਰਤੀ ਦੇ ਉੱਤੇ ਜਾਈਏ। ਸੋ ਉਹ ਗਏ ਵੀ ਹੈ, ਮੈਕਸੀਕੋ ਵਾਲੀ ਕੰਧ ਟੱਪ ਕੇ ਏਜੰਟਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਦਿੱਤਾ ਹੈ, ਕਿਸੇ ਨੇ ਇੱਕ ਇੱਕ ਕਰੋੜ ਰੁਪਈਆ ਜਿਵੇਂ ਤੁਸੀਂ ਕਹਿ ਰਹੇ ਹੋ ਦਿੱਤਾ, ਉਹ ਉਹ ਪਹੁੰਚ ਵੀ ਗਏ ਨੇ, ਉਹਨਾਂ ਦੇ ਬਹੁਤ ਸਾਰੇ ਜਿਹੜੇ ਮਸਲੇ ਹੱਲ ਵੀ ਹੋ ਗਏ ਆ। ਹਾਲਾਂਕਿ ਇਹ ਇਹ ਰਸਤਾ ਬਹੁਤ ਗਲਤ ਹੈ, ਮੈਕਸੀਕੋ ਦੇ ਜੰਗਲਾਂ ਚੋਂ ਲੰਘ ਕੇ ਜਾਣਾ, ਕੰਧ ਕੰਧ ਟੱਪ ਕੇ ਜਾਣਾ ਜਾਂ ਪਾਣੀ ਰਾਹੀਂ ਪਨਾਮਾ ਦੇ ਜੰਗਲ ਹੋ ਗਏ। ਸੋ ਇਹ ਇਹ ਰਸਤਿਆਂ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਅੱਜ ਤੱਕ ਹੋਈਆਂ।
ਜਿਹਦੇ ਵਿੱਚ ਵੱਡੇ ਤਾਦਾਦ ਦੇ ਵਿੱਚ ਭਾਰਤੀਆਂ ਦੀਆਂ ਮੌਤਾਂ ਜਿਹੜੀਆਂ ਨੇ ਉਹ ਹੋਈਆਂ। ਪੰਜਾਬ ਦੇ ਬਹੁਤ ਸਾਰੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ, ਕਈ ਪੂਰੇ ਦੇ ਪੂਰੇ ਪਰਿਵਾਰ ਇਹਨਾਂ ਜੰਗਲਾਂ ਦੇ ਵਿੱਚ ਮਾਰੇ ਗਏ, ਲੜਕੀਆਂ ਦੇ ਨਾਲ ਬਲਾਤਕਾਰ ਤੱਕ ਜਿਹੜੇ ਆ ਹੁੰਦੇ ਰਹੇ ਆ। ਸੋ ਅੱਜ ਵੀ ਉਹ ਚੀਜ਼ਾਂ ਹੋ ਰਹੀਆਂ ਨੇ, ਲੋਕ ਕੰਧ ਟੱਪ ਰਹੇ ਨੇ, ਕੁਝ ਰਹਿ ਜਾਂਦੇ ਆ, ਕਿਸੇ ਨੂੰ ਡੌਂਕਰ ਜਿਹੜੇ ਗੋਲੀ ਮਾਰ ਦਿੰਦੇ ਆ, ਕਿਸੇ ਨੂੰ ਰਸਤੇ ਦੇ ਵਿੱਚ ਹੀ ਮੁਕਾ ਦਿੱਤਾ ਜਾਂਦਾ ਹੈ, ਕੋਈ ਪਹੁੰਚ ਜਾਂਦਾ ਹੈ, ਕੋਈ ਜਾ ਕੇ ਖਤਮ ਹੋ ਜਾਂਦਾ। ਸੋ ਉਹ ਇੱਕ ਤਰੀਕਾ ਜਿਹੜਾ ਹੈਗਾ ਉਹ ਗਲਤ ਹੈ ਕਿ ਤੁਸੀਂ ਇਸ ਤਰੀਕੇ ਨਾਲ ਜਾਂਦੇ ਹੋ। ਇਹ ਤਾਂ ਕੋਈ ਵੀ ਦੇਸ਼ ਤੁਹਾਨੂੰ ਕਹਿੰਦਾ, ਮਤਲਬ ਕੋਈ ਵੀ ਦੁਨੀਆ ਦਾ ਕਾਨੂੰਨ ਜੇ ਤੁਸੀਂ ਤਰੀਕੇ ਨਾਲ ਦੇਖੋ, ਕੋਈ ਧਰਮ ਨਹੀਂ ਤੁਹਾਨੂੰ ਕਹਿੰਦਾ, ਕੋਈ ਦੇਸ਼ ਨਹੀਂ ਕਹਿੰਦਾ ਤੁਹਾਨੂੰ, ਕਿਤੇ ਐਜੂਕੇਸ਼ਨ ਦੇ ਵਿੱਚ ਨਹੀਂ ਇਹ ਪੜ੍ਹਾਇਆ ਜਾਂਦਾ, ਸਕੂਲਾਂ 'ਚ ਨਹੀਂ ਪੜ੍ਹਾਇਆ ਜਾਂਦਾ ਕਿ ਤੁਸੀਂ ਇਸ ਤਰੀਕਿਆਂ ਦੇ ਨਾਲ ਕਿਤੇ ਕਿਸੇ ਦੂਸਰੇ ਮੁਲਕ ਦੇ ਵਿੱਚ ਦਾਖਲ ਹੋਵੋ। ਸੋ ਉਹ ਤਾਂ ਅਮਰੀਕਾ ਹੀ ਇਸ ਤਰ੍ਹਾਂ ਦਾ ਮੁਲਕ ਸੀ ਵੀ ਜਿਹੜਾ ਤੁਹਾਨੂੰ ਕੰਧ ਟੱਪਿਆਂ ਤੇ ਵੀ ਆ ਕੇ ਸਵਾਗਤ ਕਰਦਾ ਸੀ, ਤੁਹਾਨੂੰ ਫੜ ਕੇ ਤੇ ਕੈਂਪ ਦੇ ਵਿੱਚ ਲੈ ਜਾਂਦਾ। ਅਦਰਵਾਈਜ਼ ਕੁਝ ਐਸੇ ਮੁਲਕ ਵੀ ਇਸ ਧਰਤੀ ਦੇ ਉੱਤੇ ਹੈਗੇ ਜਿਨ੍ਹਾਂ ਨੇ ਸਿੱਧੇ ਤੌਰ ਤੇ ਗੱਲ ਕੀਤੀ ਹੋਈ ਹੈ ਕਿ ਜੇ ਕੋਈ ਵੀ ਬੰਦਾ ਕੰਧ ਟੱਪ ਕੇ, ਬਾਰਡਰ ਟੱਪ ਕੇ ਇਲੀਗਲੀ ਸਾਡੇ ਮੁਲਕ 'ਚ ਦਾਖਲ ਹੋਇਆ ਤੇ ਅਸੀਂ ਉਹਨੂੰ ਗੋਲੀ ਮਾਰਾਂਗੇ। ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਗੋਲੀਆਂ ਮਾਰੀਆਂ ਵੀ ਨੇ, ਬੰਦੇ ਮਾਰੇ ਵੀ ਹੈ। ਇਹ ਤਾਂ ਅਮਰੀਕਾ ਦੀ ਆਪਾਂ ਕਹੀਏ ਵੀ ਦਰਿਆ ਦਿਲੀ ਹੈ ਕਿ ਉਹ ਹਰ ਇੱਕ ਆਏ ਸ਼ਰਨਾਰਥੀ ਨੂੰ ਜਿਹੜਾ ਹੈਗਾ ਉਹ ਗਲ ਨਾਲ ਲਾ ਰਿਹਾ। ਦੋ ਦੋ ਸਾਲਾਂ ਦੇ ਵਿੱਚ ਲੋਕਾਂ ਦੇ ਕੇਸ ਪਾਸ ਹੋਏ ਤੇ ਉਹ ਅੱਜ ਗ੍ਰੀਨ ਕਾਰਡ ਹੋਲਡਰ ਬਣ ਕੇ ਅਮਰੀਕਨ ਬਣ ਚੁੱਕੇ ਨੇ ਤੇ ਵਧੀਆ ਕਮਾਈ, ਵਧੀਆ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਆ। ਸੋ ਇਹ ਅਮਰੀਕਾ ਦੀ ਇੱਕ ਆਪਾਂ ਕਹਿ ਲਈਏ ਖਾਸੀਅਤ ਵੀ ਹੈਗੀ ਆ। ਪਰ ਹੁਣ ਜਿਹੜੀ ਗੱਲ ਕਰਦੇ ਆ ਵੀ ਕਰੋੜ ਰੁਪਈਆ ਲਾ ਕੇ ਜਾਓ, ਹੁਣ ਉਹ ਸਾਰਿਆਂ ਨੂੰ ਸੋਚਣਾ ਪੈਣਾ ਕਿ ਜੇ ਸਖਤਾਈ ਹੋ ਗਈ ਆ, ਕੰਧ ਟੱਪਣ ਵੀ ਦੇਣਗੇ ਅਗਲੇ ਜਾਂ ਨਹੀਂ? ਜੇ ਤੁਸੀਂ ਕੰਧ ਟੱਪ ਕੇ ਅੰਦਰ ਚਲੇ ਵੀ ਗਏ, ਤੁਹਾਡਾ ਕੇਸ ਵੀ ਪਾਸ ਹੋਏਗਾ ਜਾਂ ਨਹੀਂ? ਕਿਤੇ ਤੁਸੀਂ ਰੁਲਦੇ ਤਾਂ ਨਹੀਂ ਰਹਿ ਜਾਓਗੇ ਵੀਹ ਵੀਹ ਪੱਚੀ ਪੱਚੀ ਸਾਲ ਕਿ ਤੁਹਾਨੂੰ ਪੇਪਰ ਹੀ ਨਾ ਦੇਵੇ ਹੁਣ ਅਮਰੀਕਾ। ਸੋ ਇਹ ਸਾਰੀਆਂ ਗੱਲਾਂ ਹੁਣ ਸੋਚਣ ਵਾਲੀਆਂ ਨੇ, ਕਿਉਂਕਿ ਡੋਨਲਡ ਟਰੰਪ ਹੋਰੀ ਆ ਚੁੱਕੇ ਨੇ, ਆਪਣੀ ਦੂਸਰੀ ਉਹਨਾਂ ਦੀ ਟਰਮ ਹੈਗੀ ਹੈ। ਇਹਦੇ ਵਿੱਚ ਮੈਨੂੰ ਪਤਾ ਹੈ, ਮੈਂ ਸਮਝਦਾ ਇਸ ਗੱਲ ਨੂੰ, ਮੈਂ ਉਹਨਾਂ ਦੇ ਤੇਵਰ ਦੇਖਦਾ, ਉਹਨਾਂ ਦੀ ਗੱਲਬਾਤ ਕਰਨ ਦਾ ਤਰੀਕਾ ਦੇਖਦਾ। ਸੋ ਉਹ ਬਹੁਤ ਕੁਝ ਤਬਦੀਲ ਕਰਨਾ ਚਾਹੁੰਦੇ ਆ ਅਮਰੀਕਾ ਦੇ ਵਿੱਚ, ਤੇ ਬੇਸ਼ੱਕ ਉਹਨਾਂ ਨੂੰ ਰੋਕਣਗੇ ਵੀ, ਵਿਰੋਧੀ ਧਿਰ ਵੀ ਰੋਕੇਗੀ, congress. ਜਿਹੜਾ ਇੱਕ ਰਾਸ਼ਟਰਪਤੀ ਮਤਾ ਲਿਆਉਂਦਾ ਹੁੰਦਾ, ਕਾਨੂੰਨ ਲਿਆਉਂਦਾ, ਉਹ ਫਿਰ congress ਪਾਸ ਕਰਦੀ ਹੈ, ਜਿਹੜੀ ਉੱਥੋਂ ਦੀ congress ਹੈਗੀ ਆ, ਉਹਦੇ ਵਿੱਚ ਉਹ ਮਤਾ ਜਾਂਦਾ। ਜੇ ਉਹ ਯੈਸ ਕਰ ਦੇਣ ਫਿਰ ਓਕੇ, ਅਦਰਵਾਈਜ਼ ਨਹੀਂ। ਸੋ ਇਸ ਵਾਰ ਵੀ ਇਸ ਤਰ੍ਹਾਂ ਹੀ ਹੋਣਾ ਜਿਵੇਂ ਪਿਛਲੀ ਵਾਰ ਵੀ ਹੋਇਆ ਸੀ ਕਿ ਬਹੁਤ ਸਾਰੇ ਮਤੇ ਪਾਸ ਵੀ ਹੋ ਜਾਣਗੇ, ਪਰ ਬਹੁਤ ਸਾਰੇ ਐਸੇ ਵੀ ਹੋਣਗੇ ਜਿਹੜੇ congress ਨਾ ਕਰ ਦੇਗੀ, ਉਸ ਤੋਂ ਬਾਅਦ ਉੱਥੇ ਦੀਆਂ ਅਦਾਲਤਾਂ ਨਾ ਕਰ ਦੇਣਗੀਆਂ। ਸੋ ਕਈ ਕੁਛ ਡੋਨਲਡ ਟਰੰਪ ਹੋਰੀ ਕਰ ਸਕਣਗੇ ਤੇ ਕਈ ਕੁਛ ਨਹੀਂ ਕਰ ਸਕਣਗੇ। ਜੀ।
ਜੀ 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 ਸਾਹਿਬ, ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਕੋਈ ਵੱਡਾ ਹੋਰ ਫੈਸਲਾ ਆਉਂਦਾ ਜਿਸ ਦੇ ਨਾਲ ਕਹਿ ਲਓ ਕਿ ਪੂਰੀ ਜੀਓ ਪੋਲਿਟਿਕਸ ਵਿੱਚ ਕੋਈ ਨਵੀਂ ਕਾਨੂੰਨ ਬਣਦੇ ਨੇ ਜਾਂ ਪੂਰੇ ਕਹਿ ਲਓ ਕਿ ਇੰਟਰਨੈਸ਼ਨਲ ਬਿਹੇਵੀਅਰ 'ਚ ਚੇਂਜਸ ਆਉਂਦੇ ਨੇ, ਦੁਬਾਰਾ ਤੁਹਾਡੇ ਰੁਖ ਕਰਾਂਗੇ, ਸਾਰੀ ਜਾਣਕਾਰੀ ਤੁਹਾਡੇ ਦਰਸ਼ਕਾਂ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਜੋ ਲਗਾਤਾਰ ਤੁਹਾਡਾ ਪ੍ਰਯਾਸ ਹੁੰਦਾ ਹੈ ਕਿ ਦਰਸ਼ਕਾਂ ਨੂੰ ਜੀਓ ਪੋਲਿਟਿਕਸ ਦੀ ਅਸਲ ਸੱਚਾਈ ਉਹਨਾਂ ਦੇ ਅੱਗੇ ਰੱਖੀ ਜਾਵੇ। ਸਰ, ਤੁਹਾਨੂੰ ਸਾਡੇ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰਿਆਂ ਹੀ ਦਰਸ਼ਕਾਂ।